ਹਾਏ ਹਾਏ, ਗਰਮੀ ਇੰਨੀ ਪੈਣ ਡਈ, ਗਲਾ ਸੁੱਕਣ ਡਿਆ ਵਾ। ਪਾਣੀ ਘੁੱਟ ਪੀਵਾਂ। ਫੋਨ ਕਿਹਦਾ ਵਾ? ਜਸਪਿੰਦਰ ਦਾ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਵਧਾਈਆਂ। ਲੈ ਪੁੱਤ, ਤੈਨੂੰ ਬਹੁਤੀਆਂ ਵਧਾਈਆਂ। ਲੈ ਸ਼ੁਕਰ ਆ ਮਾਲਕ ਦਾ। ਹੈ ਪੁੱਤ, ਅਜੇ ਤੇ ਤਰੀਕ ਲੇਟ ਹੈਗੀ। ਅੱਛਾ, ਤੇ ਮੇਰੀ ਗੱਲ ਸੁਣ, ਪ੍ਰਸ਼ਨ ਨਹੀਂ ਹੋਇਆ ਕਿਤੇ? ਅੱਛਾ, ਨਾਰਮਲ ਹੋਇਆ ਵਾ। ਚੱਲ ਸ਼ੁਕਰ ਆ ਮਾਲਕ ਦਾ, ਹੈ ਸਾਰੇ ਕੰਮ ਵਧੀਆ ਹੋ ਗਏ। ਅੱਛਾ ਅੱਛਾ, ਠੀਕ ਆ ਠੀਕ ਆ। ਤੇ ਹੁਣ ਤੁਸੀਂ ਕਿੱਥੇ ਜੇ? ਹਸਪੀਟਲ? ਠੀਕ। ਅੱਛਾ, ਸ਼ਾਮਾਂ ਨੂੰ ਆ ਜਾਣਾ ਵਾ। ਠੀਕ ਆ ਠੀਕ ਆ ਠੀਕ ਆ ਠੀਕ ਆ। ਚੱਲ ਕੋਈ ਨਾ, ਮੈਂ ਦੱਸਣੀ ਆ ਸਾਰਿਆਂ ਨੂੰ ਹੈ, ਤੇ ਮੇਰੇ ਵੱਲ ਆਪਣੀ ਮੰਮੀ ਨੂੰ ਵਧਾਈ ਦੇਈ। ਆਹੋ, ਨਹੀਂ ਪੁੱਤ, ਮੈਂ ਤੇ ਇੰਨੀ ਖੁਸ਼ ਹੋਈ ਆ ਕਿਤੇ ਗੱਲ ਨਹੀਂ ਕਰਨ ਵਾਲੀ। ਤੂੰ ਤੇ ਬਹੁਤੀ ਵੱਡੀ ਖੁਸ਼ਖਬਰੀ ਸੁਣਾਈ ਅੱਜ ਮੈਨੂੰ। ਹਾਂ, ਚੱਲ ਸ਼ੁਕਰ ਆ ਮਾਲਕ ਦਾ, ਹੈ ਨਾਲੇ ਪ੍ਰਸ਼ਨ ਤੋਂ ਬਚ ਗਈ ਵਿਚਾਰੀ। ਹੂੰ, ਮੇਰਾ ਬੜਾ ਧਿਆਨ ਸੀ ਪੁੱਤ। ਆਹੋ, ਪਰ ਮੈਨੂੰ ਇਹ ਸੀਗਾ ਕਿ ਅਜੇ ਥੋੜੇ ਜਿਹੇ ਦਿਨ ਹੈਗੇ ਆ। ਚੱਲ ਜੋ ਮਾਲਕ ਕਰਦਾ ਚੰਗਾ ਹੀ ਕਰਦਾ ਵਾ, ਬੜਾ ਵਧੀਆ ਵਾ। ਆਹੋ, ਆਉਣਾ ਤੇ ਹੈ ਹੀ ਆ ਪੁੱਤ, ਪਰ ਮੇਰੀ ਗੱਲ ਸੁਣ, ਆਪਾਂ ਖਾਲੀ ਹੱਥ ਨਹੀਂ ਆਉਣਾ ਹੁਣ। ਉਹ ਨਹੀਂ ਨਹੀਂ, ਚੰਗੇ ਲੱਗੀਦਾ ਵਾ, ਮਾਲਕ ਨੇ ਮੇਰੀ ਸੁਣੀ ਆ ਕਿਤੇ ਹੈ। ਆਹੋ, ਕਰਮਾਂ ਵਾਲੇ ਆ ਆਪਾਂ। ਨਹੀਂ ਨਹੀਂ, ਆ ਆਪਾਂ ਜਾਣਾ ਵਾ, ਪਰ ਇਹ ਵੀ ਮੈਂ ਕੱਪੜਾ ਜਿਹੜਾ ਹੁਣ ਲੈ ਕੇ ਆਉਣਾ ਵਾ, ਇਦਾਂ ਨਹੀਂ ਮੈਂ ਆਉਣਾ। ਆਹੋ, ਕੋਈ ਨਹੀਂ ਕੋਈ ਨਹੀਂ, ਆ ਜਾਂਗੇ। ਉਹ ਚੰਗਾ ਬਾਬਾ, ਠੀਕ ਵਾ। ਚੰਗਾ ਚੰਗਾ, ਤੂੰ ਰੱਖ ਧਿਆਨ ਹਿੰਨਾ ਦਾ। ਚੰਗਾ, ਮੈਂ ਵੀ ਦੱਸਾਂ ਸਾਰਿਆਂ ਨੂੰ ਜਾ ਕੇ। ਚੰਗਾ, ਸਤਿ ਸ੍ਰੀ ਅਕਾਲ। ਲੈ ਸ਼ੁਕਰ ਆ ਮਾਲਕ ਦਾ ਕਿਤੇ, ਹੈ ਉਹਨੇ ਸੁਣ ਲਈ ਮੇਰੀ। ਮੈਂ ਤਾਂ ਦਿਨ ਰਾਤ ਅਰਦਾਸਾਂ ਕਰਦੀ ਸੀ, ਸੱਚਿਆ ਪਾਤਸ਼ਾਹ ਮੇਰੀ ਧੀ ਨੂੰ ਨਾ ਪੋਤੀ ਦਵੀਂ, ਤੇ ਮਾਲਕ ਨੇ ਮੇਰੀ ਨੇੜੇ ਹੋ ਕੇ ਸੁਣੀ ਆ। ਚੱਲ ਦੱਸਾਂ ਜਾ ਕੇ ਇਹਦੇ ਪਿਓ ਨੂੰ। ਲੈ ਵੇਖਾ ਕਿੱਦਾਂ ਸੁੱਤੇ ਆ, ਉੱਠੋ ਤਾਂ ਖੁਸ਼ਖਬਰੀ ਦੱਸਾਂ ਤੁਹਾਨੂੰ ਮੈਂ।
ਕਾਦੀ ਖੁਸ਼ਖਬਰੀ ਆ?
ਆਪਾਂ ਨਾਨਾ ਨਾਨੀ ਬਣ ਗਏ ਆ।
ਲੈ ਲੈ।
ਹੋਰ ਹੁਣੇ ਫੋਨ ਆਇਆ ਸੀ ਪ੍ਰਾਹੁਣੇ ਦਾ।
ਅੱਛਾ।
ਤੇ ਇੰਨਾ ਖੁਸ਼ ਹੀ ਕਿਤੇ ਵੀ ਗੱਲ ਹੀ ਨਹੀਂ ਕਰਨ ਵਾਲੀ, ਤੇ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਨਾਨੀ ਬਣ ਗਏ ਜੇ।
ਠੀਕ ਹੈ ਠੀਕ ਹੈ।
ਪਰਮਾਤਮਾ ਨੇ ਪੁੱਤ ਬਖਸ਼ਿਆ ਸਾਡੀ ਧੀ ਨੂੰ।
ਚੱਲ ਜੀ, ਧੀਆਂ ਕਿਹੜੀਆਂ ਮਾੜੀ, ਜੇ ਧੀ ਵੀ ਆਈਂਦੀ ਕੀ ਹੋ ਜਾਂਦਾ ਸੀ?
ਤੁਸੀਂ ਚੁੱਪ ਕਰੋ ਹੁਣ, ਹੁਣ ਤੇ ਮਹਾਰਾਜ ਨੇ ਪੁੱਤ ਬਖਸ਼ਿਆ ਵਾ ਨਾ।
ਹੁਣ ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਕੋਈ ਕੋਈ ਗੱਲ ਨਹੀਂ, ਵਧਾਈ ਵੈਸੇ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ, ਪਰਮਾਤਮਾ ਨੇ ਐਂ ਦਿੱਤੀ ਵੱਡੀ।
ਹੋਰ ਕੀ, ਬੜੀ ਵੱਡੀ ਖੁਸ਼ੀ ਦਿੱਤੀ ਹੈ, ਨਿੱਕੀ ਗੱਲ ਨੀਗੀ। ਮੈਂ ਤਾਂ ਦਿਨ ਰਾਤ ਅਰਦਾਸਾਂ ਕਰਦੀ ਸੀਗੀ ਵੀ ਮੇਰੀ ਧੀ ਨੂੰ ਰੱਬਾ ਪੋਤੀ ਦੇਵੀਂ।
ਹਾਂ ਹਾਂ, ਤੇ ਦੂਜੇ ਨਿਆਣਿਆਂ ਨੂੰ ਦੱਸਿਆ ਕਿਸੇ ਨੇ ਕਿ ਨਹੀਂ?
ਅਜੇ ਤਾਂ ਫੋਨ ਸੁਣ ਕੇ ਸਿੱਧੀ ਤੁਹਾਡੇ ਵੱਲ ਹੀ ਆ ਗਈ ਆ ਵੀ ਤੁਹਾਨੂੰ ਦੱਸਣੀ ਆ ਜਾ ਕੇ ਪਹਿਲਾਂ ਸਭ ਤੋਂ ਮੈਂ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਆਹੋ
ਤੇ ਜਾਣਾ ਪਊਗਾ ਹੁਣ?
ਤੇ ਲੈ ਇੱਕ ਪੁੱਛਣ ਦੀ ਗੱਲ ਵਾ, ਪਰ ਇੱਕ ਗੱਲ ਵਾ, ਮੈਂ ਖਾਲੀ ਹੱਥ ਨਹੀਂ ਜੇ ਜਾਣਾ।
ਹੈਂ,
ਹੁਣ ਤੇ ਸਾਰਾ ਕੱਪੜਾ ਲੀੜਾ ਲੈ ਕੇ ਮੈਂ ਫੇਰ ਜਾਣਾ ਵਾ। ਠੀਕ ਆ ਨਾ? ਪਰਮਾਤਮਾ ਨੇ ਏਡੀ ਵੱਡੀ ਖੁਸ਼ੀ ਦਿੱਤੀ ਆ, ਕੱਲੀ ਕੱਲੀ ਸਾਡੀ ਧੀ ਆ।
ਉਹਨਾਂ ਉਹ ਕੋਈ ਉਹਨਾਂ ਨੂੰ ਉਹਨਾਂ ਨੂੰ ਘਰ ਤੇ ਆ ਲੈਂਦੇ
ਆ ਜਾਣਾ ਸ਼ਾਮਾਂ ਨੂੰ।
ਮੰਮੀ, ਕੀ ਗੱਲ ਹੋਈ, ਬੜੇ ਖੁਸ਼ ਜੇ?
ਹੈਂ।
ਲੈ ਪੁੱਤ, ਗੱਲ ਹੀ ਖੁਸ਼ੀ ਵਾਲੀ ਆ, ਤੂੰ ਮਾਮੀ ਬਣ ਗਈ ਆ।
ਸੱਚੀ?
ਆਹੋ
ਲੈ ਫਿਰ ਤੇ ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਨੀ ਤੈਨੂੰ ਬਹੁਤੀਆਂ ਵਧਾਈਆਂ ਹੋਣ। ਹੈ ਪੁੱਤ ਹੋਇਆ ਮੇਰੀ ਧੀ ਦੇ ਘਰ।
ਚਲੋ ਵਧੀਆ ਗੱਲ ਆ ਤੇ ਮਹਾਰਾਜ ਨੇ ਸੁਣ ਲਈ ਉਹਨਾਂ ਦੀ।
ਹੋਰ
ਤੇ ਚੱਲੀਏ ਫਿਰ ਆਪਾਂ, ਕੀ ਦਿੱਕਤ ਆ ਹੁਣ?
ਮੇਰੀ ਮੇਰੀ ਗੱਲ ਸੁਣਨਾ ਪੁੱਤ, ਖਾਲੀ ਹੱਥ ਨੀ ਗਾ ਜਾਣਾ, ਕੱਪੜਾ
ਚਲੋ ਮੈਂ ਤਾਂ ਕਹਿਣਾ ਚਲੋ ਕਰੋ ਤਿਆਰੀ ਫਿਰ ਜਾਣਾ ਤੇ।
ਕੋਈ ਨਹੀਂ ਮੰਮੀ, ਜੋ ਵੀ ਲੈਣਾ
ਲੀੜਾ ਲੈ ਕੇ ਜਾਂਦੇ ਆ।
ਉਹ ਨਵ ਇਹ ਕਹਿਣ ਡਈ ਆ ਵੀ ਲੀੜਾ ਲੱਤਾ ਲੈ ਜੀ ਉੱਥੇ।
ਵਾ ਰਸਤੇ 'ਚ ਹੀ ਲੈਣਾ ਵਾ।
ਉਹ ਨਹੀਂ ਨਹੀਂ, ਏਦਾਂ ਨੀ ਗਾ ਜਾਣਾ ਪੁੱਤ, ਫਿਰ ਰਾਹ ਚੋਂ ਖੜ ਜਾਂਦੇ ਜਾਂਦੇ ਲੈ ਜਾਈਏ, ਇਹ ਕੋਈ ਕੰਮ ਵਾ ਬੰਦਿਆਂ ਵਾਲਾ? ਆਪਾਂ ਤੇ ਸਾਰੀ ਤਿਆਰੀ ਕਰਕੇ ਸਾਰੇ ਟੱਬਰ ਦੇ ਕੱਪੜੇ ਲੈ ਕੇ ਬੰਨ ਬਣਾ ਕੇ ਫੇਰ ਜਾਣਾ ਵਾ, ਏਦਾਂ ਖਾਲੀ ਹੱਥ ਨੀ ਮੈਂ ਜਾਣਾ।
ਮੰਮੀ, ਜਿੱਦਾਂ ਤੁਸੀਂ ਕਹਿੰਦੇ ਵੀ ਆਪਾਂ ਅੱਜ ਨਹੀਂ ਜਾਣਾ, ਕੱਲ ਜਾਣਾ ਵਾ, ਮੈਂ ਮੰਨਦੀ ਹਾਂ ਕਿ ਤੁਹਾਨੂੰ ਬੜੀ ਖੁਸ਼ੀ ਆ, ਪਰ ਅਗਲਿਆਂ ਨੇ ਸੋਚਣਾ ਵਾ ਪਤਾ ਨਹੀਂ ਕੀ ਗੱਲ ਹੋਈ ਹੈ, ਖੁਣੀ ਇਹਨਾਂ ਨੂੰ ਖੁਸ਼ੀ ਨਹੀਂ ਹੋਈ ਸੁਣ ਕੇ। ਜਿਹੜੇ ਅੱਜ ਆਏ ਨਹੀਂ ਆ, ਜਿਨ੍ਹਾਂ ਨੂੰ ਚਾਅ ਹੁੰਦਾ ਨਾ, ਉਹ ਤੇ ਉਸੇ ਵੇਲੇ ਭੱਜ ਜਾਂਦੇ ਨੇ ਪੈਰੀ ਚੱਪਲ ਪਾ ਕੇ, ਤੇ ਤੁਸੀਂ ਕਹਿੰਦੇ ਮੈਂ ਪਹਿਲਾਂ ਖਰੀਦਦਾਰੀ ਕਰਨੀ ਹੈ ਤੇ ਫੇਰ ਜਾਣਾ। ਏਦਾਂ ਮੰਮੀ ਨਹੀਂ ਚੰਗੇ ਲੱਗਣਾ। ਰਸਤੇ 'ਚੋਂ ਜਾਂਦਿਆਂ ਲੈ ਲਾਂਗੇ ਦੋ ਚਾਰ ਸੂਟ ਉਹਦੇ ਵਾਸਤੇ, ਤੇ ਸਾਰੇ ਜਣੇ ਅੱਜ ਚੱਲਦੇ ਆ। ਮੁੜ ਕੇ ਫੇਰ ਜਿੱਦਾਂ ਤੁਸੀਂ ਕਹੋਗੇ ਉਦੋਂ ਕੱਪੜੇ ਲੈ ਜਾਂਗੇ, ਤੇ ਨਾਲੇ ਕੱਪੜੇ ਤੇ ਉਦੋਂ ਖਰੀਦੇ ਜਦੋਂ ਜਨੇਪਾ ਹੁੰਦਾ ਵਾ।
ਨੀ ਜਨੇਪਾ, ਜਨੇਪੇ ਦੀ ਗੱਲ ਤੇ ਬੜੀ ਦੂਰ ਦੀ ਆ ਪੁੱਤ। ਨਾਲੇ ਦੀ ਸੱਸ ਪਤਾ ਕੀ ਆਂਦੀ ਸੀ? ਆਂਦੀ ਜੇ ਰੱਬ ਨੇ ਮੈਨੂੰ ਪੋਤਾ ਦਿੱਤਾ ਨਾ, ਮੈਂ ਵੱਡੇ ਪੈਲਸ ਵਿੱਚ ਪਾਰਟੀ ਕਰਨੀ ਆ। ਆ ਮਾੜੀ ਮੋਟੀ ਪਾਰਟੀ ਥੋੜੀ ਕਰਨੀ ਉਹਨਾਂ ਨੇ। ਤੈਨੂੰ ਪਤਾ ਹੀ ਆ ਜਸਪਿੰਦਰ ਅੱਗੇ ਕੱਲਾ ਕੱਲਾ ਤੇ ਸੁੱਖ ਨਾ ਮਾਰੇ ਨੇ ਸੁਣ ਲਈ ਉਹਨਾਂ ਦੀ, ਹੁਣ ਗਾੜੀ ਉਹਦਾ ਪੁੱਤ ਹੋ ਗਿਆ ਤੇ ਨਾਲੇ ਸਰਪੰਚ ਵਾ ਪਿੰਡ ਦੇ, ਸੁੱਖ ਨਾਲ ਮਾੜਾ ਮੋਟਾ ਕੰਮ ਥੋੜੀ ਕਰਨਾ ਵਾ। ਤੇ ਜਨੇਪੇ ਤੇ ਫਿਰ ਆਪਾਂ ਵੀ ਚੰਗੇ ਸੱਜ ਵੱਜ ਕੇ ਜਾਵਾਂਗੇ, ਕੋਈ ਸੋਨੇ ਦੀ ਚੀਜ਼ ਬਣਾਵਾਂਗੇ, ਹੈ ਮਾਸੀਆਂ ਦੇ, ਭੂਆ ਦੇ, ਤਾਈਆਂ ਚਾਚੀਆਂ ਦੇ ਸਾਰੇ ਦੇ ਕੱਪੜੇ ਖੜਾਂਗੇ। ਤੇ ਹੁਣ ਪਤਾ ਮੈਂ ਕੀ ਕਹਿਣ ਡਈ ਸੀ ਪੁੱਤ, ਵੀ ਘਰਦਿਆਂ ਘਰਦਿਆਂ ਦੇ ਲੈ ਜੰਨੇ ਆ। ਤੇ ਚੱਲ ਜੇ ਤੂੰ ਕਹਿੰਨੀ ਆ ਨਾ, ਤੇ ਅੱਜ ਫਿਰ ਮੈਂ ਤੇ ਤੇਰਾ ਪਿਓ ਚਲ ਜਾਂਦੇ ਆ, ਠੀਕ ਆ? ਤੇ ਫੇਰ ਆਪਾਂ ਕੱਪੜਾ ਲੀੜਾ ਲਿਆ ਕੇ ਨਾ ਫਿਰ ਸਾਰੇ ਜਾਣੇ ਕੱਲ ਜਾਂ ਪਰਸੋਂ ਨੂੰ ਜਾਵਾਂਗੇ।
ਚਲੋ ਮੰਮੀ, ਇਦਾਂ ਹੀ ਕਰ ਲਓ ਤੇ ਪਰ ਤੁਸੀਂ ਨਾ ਬਾਰ-ਬਾਰ ਕੀ ਪੁੱਤ ਪੁੱਤ ਲਾਈਏ, ਧੀਆਂ ਕਿਹੜੀਆਂ ਮਾੜੀਆਂ ਹੁੰਦੀਆਂ ਨੇ?
ਆਹ
ਜੇ ਧੀ ਹੋਏ ਤੇ ਫਿਰ ਭਲਾ ਪਾਰਟੀਆਂ ਨਹੀਂ ਕੀਤੀਆਂ ਜਾਂਦੀਆਂ? ਤੁਹਾਨੂੰ ਕਿੰਨੀ ਵਾਰੀ ਸਮਝਾਇਆ, ਏਦਾਂ ਦੀ ਸੋਚ ਨਹੀਂ ਰੱਖੀ ਦੀ ਹੁੰਦੀ। ਅਮਨ ਵੀ ਤੇ ਸਾਡੀ ਧੀ ਆ ਨਾ।
ਨਹੀਂ ਜਿੱਦਾਂ ਮਰਜ਼ੀ ਆ ਨਾ, ਪਰ ਫਿਰ ਵੀ ਪੁੱਤ ਪੋਤੀ ਹੁੰਦੇ ਆ, ਐਵੇਂ ਗੱਲਾਂ ਨਾ ਕਰ ਬਹੁਤੀਆਂ ਤੂੰ।
ਚਲੋ ਠੀਕ ਆ, ਮੈਂ ਜਾ ਕੇ ਤੇ ਦੀਦੀ ਹੁਣਾਂ ਨੂੰ ਵੀ ਦੱਸਦੀ ਆ।
ਆਹ ਦੱਸਦੇ ਦੱਸਦੇ, ਖੁਸ਼ਖਬਰੀ ਸੁਣਾ ਸਾਰਿਆਂ ਨੂੰ, ਇਹਦੇ ਵੀਰਾਂ ਨੂੰ ਵੀ ਦੱਸਦੀ। ਵੇਖਿਆ ਹੀ ਕਿੱਡੀ ਖੁਸ਼ ਹੋਈ ਇਹ ਵੀ। ਹੈ
ਚੱਲ ਹੁਣ ਨਾ ਤੂੰ ਜਾਣਦੇ ਗੱਲ ਨੂੰ, ਬੜਾ ਹੋ ਗਿਆ ਵਾ। ਜਾਣਾ ਵਾ ਜਾਣਾ ਵਾ, ਚੱਲ ਚੱਲ ਫਿਰ,
ਬੜਾ ਕੀ ਹੋ ਗਿਆ ਵਾ, ਉੱਠੋ ਤਾਂ ਤਿਆਰ ਹੋ, ਫਿਰ ਉੱਥੇ ਚੱਲੀਏ ਆਪਾਂ। ਆਹ ਵੇਖਦੇ ਹੈਗੇ ਜਾ ਕੇ, ਪੈਸਾ ਪੂਸਾ ਦੇ ਆਵਾਂਗੇ।
ਚਲੋ ਚਲੋ ਚਲੋ।
ਮੇਰੀ ਗੱਲ ਸੁਣੋ, ਗਿਆਰਾਂ ਸੌ ਰੁਪਇਆ ਤੁਸੀਂ ਦੇ ਦਿਓ, ਗਿਆਰਾਂ ਸੌ ਮੈਂ ਦੇ ਦੂੰਗੀ।
ਉਹ ਜਾਏਗੀ ਤੇ ਫੇਰ ਹੀ ਆ।
ਚੱਲ ਆਜੋ ਆਜੋ।
ਮੰਮੀ ਆਹ ਸੂਟ ਤੇ ਬਹੁਤਾ ਹੀ ਜ਼ਿਆਦਾ ਸੋਹਣਾ ਵਾ, ਪਰ ਇੱਕ
ਵੇਖਾਂ ਪੁੱਤ, ਮੈਨੂੰ ਤੇ ਨਾ ਰੰਗ ਹੀ ਬੜਾ ਚੰਗਾ ਲੱਗਾ ਏ ਹੈ।
ਰੰਗ ਤੇ ਮੰਮੀ ਬੜਾ ਵਧੀਆ ਵਾ, ਪਰ ਗਰਮੀਆਂ 'ਚ ਨਹੀਂ ਜੇ ਪੈਣਾ।
ਗੋਰੀ ਚਿੱਟੀ ਆ ਨਾ, ਜਚਣਾ ਬੜਾ ਹੀ ਪੁੱਤ ਉਹਨੂੰ। ਕੋਈ ਗੱਲ ਨਹੀਂ, ਫੰਕਸ਼ਨ ਪਾਰਟੀ ਤੇ ਸਵਾ ਲੂਗੀ।
ਚਲ ਆਪੇ ਸਿਆਲ, ਹਾਂ ਸਿਆਲ 'ਚ ਸਵਾ ਲੇਗੀ।
ਠੀਕ ਵਾ, ਹੁਣ ਕਾਟਨ ਦੇ ਥੋੜੀ ਲੈ ਕੇ ਜਾਣਾ ਸੀ ਫਿਰ, ਤੈਨੂੰ ਪਤਾ ਤੇ ਹੈ ਹੀ ਆ।
ਹਾਂਜੀ, ਬਹੁਤ ਸੋਹਣਾ ਵਾ। ਆਹੋ, ਅੱਛਾ, ਵਧੀਆ ਗੱਲ ਵਾ, ਸੋਹਣਾ ਵਾ ਸੂਟ, ਬਹੁਤ ਸੋਹਣਾ ਵਾ।
ਆਹ ਸੋਹਣਾ ਵਾ ਨਾ? ਤੂੰ ਵੇਖ ਪੁੱਤ, ਸੋਹਣਾ ਵਾ?
ਸੋਹਣਾ ਮੰਮੀ, ਸੋਹਣਾ।
ਜੋੜਦਾ ਉਹਨਾਂ ਨੇ ਤਾਂ ਮੰਮੀ ਬੜੇ ਵਧੀਆ ਤਰੀਕੇ ਨਾਲ ਜੋੜੇ ਹੁੰਦੇ, ਸਾਡੇ ਤੋਂ ਤਾਂ ਓਦਾਂ ਜੁੜਦੇ ਹੀ ਨਹੀਂ।
ਚੱਲ ਕੋਈ ਗੱਲ ਨਹੀਂ, ਤੈਅ ਚੰਗੀ ਤਰ੍ਹਾਂ ਲਾ ਦੇ ਜਿਹੜਾ ਸਾਹਮਣੇ ਦਿਖੇ। ਚੱਲ ਆ ਚੁੰਨੀ ਰੱਖ ਦੇ ਵਿੱਚ।
ਚਲ।
ਅੱਛਾ, ਤੇ ਕਾਹ ਲੈਣ ਦਾ ਵਾ?
ਇੱਕ ਪੁੱਤ ਆ ਲਿਆਂਦਾ ਈ।
ਇਹ ਤੇ ਮੰਮੀ ਕਾਟਨ ਦਾ ਹਨਾ?
ਇਹ ਕਾਟਨ ਦਾ। ਫਿਰ ਤੂੰ ਕਹਿੰਦੀ ਸੀ ਜੂਸ ਪਿਆ ਪੈਣਾ ਨਹੀਂ, ਮੈਂ ਕਿਹਾ ਚੱਲ ਇੱਕ ਤੇ ਗਰਮੀਆਂ ਸਵਾ ਕੇ ਪਾਊਗੀ।
ਆਹ ਚਲੋ ਵਧੀਆ ਕੀਤਾ ਜੇ ਫਿਰ।
ਠੀਕ ਵਾ ਨਾ?
ਮੰਮੀ, ਆ ਕਿਹਦੇ ਆ?
ਇਹ ਪੁੱਤ ਮੈਂ ਦੋ ਲੱਲੇ ਸੀਗੇ ਉਦਾਂ, ਮੈਂ ਕਿਹਾ ਦਾਈ ਮਾਈ ਹੁੰਦੀ ਆ, ਹੋਰ ਵੀ ਕਿਸੇ ਨੂੰ ਦੇਣੇ ਦੋਣੇ ਹੁੰਦੇ ਆ, ਤੇ ਚੱਲ ਆ ਦੋ ਸੂਟ ਜਿਹੜੇ ਆ ਨਾ, ਇਹ ਮੈਂ ਉਹਨਾਂ ਵਾਸਤੇ ਲੱਲੇ।
ਠੀਕ।
ਠੀਕ ਵਾ?
ਤੇ ਸੱਸ ਵਾਸਤੇ ਕਿਹੜਾ ਲਿਆ ਵਾ?
ਤੇ ਆਹ ਵੇਖ ਸੱਸ ਵਾਸਤੇ ਆ, ਵੇਖੋ ਭਲਾ ਚੰਗੇ ਆ, ਪਸੰਦ ਆਉਣਗੇ ਉਹਨੂੰ।
ਆਹੋ, ਇਦਾਂ ਦੇ ਪਾਉਂਦੇ ਹੁੰਦੇ ਕਲਰ, ਸੋਹਣੇ ਲੱਗਣੇ ਆ।
ਸੋਹਣਾ ਹੈ ਮੰਮੀ, ਆ ਭਾਰਾ ਹਨਾ, ਇੱਕ ਤੁਸੀਂ ਭਾਰਾ ਲੈ ਲਿਆ ਤੇ ਇੱਕ ਹਲਕਾ ਲੈ ਲਿਆ, ਜਿੱਦਾਂ ਅਮਨ ਦੇ ਉਦਾਂ
ਹਮ। ਇੱਕ ਫਿਰ ਮੈਂ ਲੈ ਲਿਆ, ਹਾਂ
ਠੀਕ ਆ।
ਹੀ ਆ ਸੇਮ, ਬੜੇ ਵਧੀਆ ਨੇ।
ਉਦਾਂ ਹੀ ਇਹਦੇ ਹੋਰ
ਨਹੀਂ ਵਧੀਆ ਵਾ ਤੇ ਨਾਲੇ ਆਪਾਂ ਬਾਅਦ ਵਿੱਚ ਖੜਨੇ ਹੀ ਆ।
ਆ ਪ੍ਰਾਹੁਣੇ ਦੇ ਲੱਲੇ ਦੋ ਆਹੋ।
ਤੇ ਮੰਮੀ ਸਿੱਪੇ ਸਪਾਈ ਲੈ ਆਉਣੇ ਸੀ।
ਨਹੀਂ, ਮੈਨੂੰ ਨੰਬਰ ਨੰਬਰ ਨਹੀਂ ਪਤਾ, ਤੇ ਫਿਰ ਮੈਂ ਕਿਹਾ ਕੀ ਉਹਨੂੰ ਘੜੀ ਘੜੀ ਫੋਨ ਕਰਨੇ ਆ, ਤੇ ਮੈਂ ਸੋਚਿਆ ਚੱਲ ਇਹੋ ਲੈ ਜਾਣੇ, ਸਵਾ ਕੇ ਵੀ ਪਾ ਹੀ ਲਊਗਾ, ਫਿਰ ਕੀ ਆ।
ਤੇ ਅਮਨ ਨੂੰ ਪੁੱਛ ਲੈਂਦੇ।
ਤੇ ਕੋਈ ਨਹੀਂ, ਮੁੜ ਕੇ ਜਣੇਪੇ ਤੇ ਜਾਵਾਂਗੇ ਨਾ, ਫੇਰ ਲਵਾਂਗੇ ਰੈਡੀਮੇਡ। ਠੀਕ ਆ?
ਚਲੋ ਠੀਕ ਹੈ,
ਆਹੋ, ਤੇ ਇੱਕ ਆਹ ਲੈ ਲਿਆ।
ਠੀਕ ਆ।
ਠੀਕ ਵਾ?
ਹਾਂਜੀ ਵਧੀਆ।
ਆਹ ਮੁੰਡੇ ਦੇ ਲੈ ਲਈ ਮੈਂ ਪੰਜ ਸੂਟ।
ਮੰਮੀ ਹੌਲੇ ਹੌਲੇ ਹੀ ਲੈਣੇ ਸੀ ਉਹਦੇ।
ਮੈਂ ਕਿਹਾ ਹਲਕੇ ਹਲਕੇ ਲਏ, ਵੇਖ ਸਹੀ ਆ ਵੇਖ।
ਠੀਕ ਆ,
ਠੀਕ ਵਾ ਨਾ?
ਵਧੀਆ ਨੇ ਮੰਮੀ, ਵਧੀਆ ਵਾ, ਗਰਮੀ ਚ ਪਾਏਗਾ ਤੇ ਐਵੇਂ ਭਾਰੇ ਭਾਰੇ ਕੀ ਕਰਨੇ ਨੇ।
ਹਾਂ, ਸਹੀ ਗੱਲ ਆ।
ਨਾਲੇ ਨਿੱਕੇ ਨਿਆਣਿਆਂ ਨੂੰ ਜਿੰਨੇ ਹੌਲੇ ਹੋਣ ਨਾ ਓਨੇ ਵਧੀਆ ਲੱਗਦੇ ਨੇ।
ਆਹ ਲਿਫਾਫੇ ਚ ਪਾ ਦੇ, ਆ ਨਿੱਕੇ ਦੇ ਲਿਫਾਫੇ
ਵੇਖਣੇ ਦੀਦੀ, ਵੇਖ ਲਓ ਤੁਸੀਂ
ਨਹੀਂ ਨਹੀਂ, ਠੀਕ ਆ, ਵੇਖ ਲਿਓ।
ਪਾ ਦੇ, ਪਾ ਦੇ ਵਿੱਚ ਹੀ।
ਪਾ ਦੋ ਫਿਰ ਇਹਦੇ ਵਿੱਚ ਹੀ। ਮੰਮੀ ਤੁਸੀਂ ਕਾਕੇ ਵੱਲੋਂ ਦੱਸਿਆ ਹੀ ਨਹੀਂ ਕਿੱਦਾਂ ਦਾ ਵਾ, ਕੋਈ ਫੋਟੋ ਫੋਟੋ ਖਿੱਚ ਕੇ ਲਿਆਂਦੀ ਜੇ?
ਫੋਟੋ ਮੈਂ ਕਹਿੰਨੀ ਅਮਨ ਨੂੰ ਪਾ ਦੇ। ਤੇ ਕਾਕਾ ਤੇ ਕਿਤੇ ਤੈਨੂੰ ਕੀ ਦੱਸਾਂ ਮੈਂ, ਇੰਨਾ ਸੋਹਣਾ ਵਾ, ਨਿਰੀ ਅਮਨ ਹੀ ਆ।
ਲੈ
ਮੈਨੂੰ ਨਾ ਓਦਾਂ ਵਿੱਚ ਵਿੱਚ ਡਰ ਲੱਗਦਾ ਸੀਗਾ, ਮੈਂ ਕਿਹਾ ਕਿਤੇ ਆਪਣੇ ਪਿਓ ਤੇ ਨਾ ਚੱਲ ਜੇ ਹੈਂ।
ਅੱਛਾ
ਤੇ ਪਰ ਨਾ ਰੱਬ ਨੇ ਮੇਰੀ ਉਹ ਵੀ ਸੁਣ ਲਈ। ਰੰਗ ਤੇ ਉਹਦਾ ਐ ਚਿੱਟਾ ਲਿਸ਼ਕਦਾ, ਅਮਨ ਵਰਗਾ ਹੀ ਆ ਸਾਰਾ।
ਚੱਲ ਮੰਮੀ ਤੁਹਾਡੀ ਸੁਣ ਲਈ ਰੱਬ ਨੇ, ਇੰਨੀ ਬੜੀ ਵਧੀਆ ਗੱਲ ਵਾ।
ਆਹ
ਤੇ ਏਦਾਂ ਦਾ ਨਾ ਸੋਚਿਆ ਕਰ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਤੁਸੀਂ ਫੇਰ ਪਹੁੰਚੋ ਕਿ ਸੂਈ ਨਾ ਉੱਥੇ ਹੀ ਲੈ ਜਾਂਦੇ ਹੋ।
ਲੈ ਪੁੱਤ, ਪਤਾ ਕੀ ਗੱਲ ਆ ਪੁੱਤ,
ਰੰਗਾਂ ਰੁੰਗਾਂ ਦਾ ਕੋਈ ਫਰਕ ਨਹੀਂ ਹੁੰਦਾ, ਤੇ ਜੇ ਕਾਲਾ ਹੋ ਜਾਂਦਾ ਤੇ ਫਿਰ ਕੀ ਹੋਣਾ ਸੀ?
ਚੱਲ ਫਿਰ ਵੀ ਹੁੰਦਾ ਹੀ ਆ।
ਚਲੋ ਚੰਗਾ ਠੀਕ ਹੈ।
ਚੱਲ ਗੋਰਾ ਚਿੱਟਾ ਬੜਾ ਹੀ ਸੋਹਣਾ ਵਾ। ਮੈਂ ਕਹਿੰਨੀ ਉਹਨੂੰ ਫੋਟੋਆਂ ਪਾ,
ਚੱਲ ਛੱਡ ਪਰੇ ਮੰਮੀ, ਤੇ ਸੂਈ ਉੱਥੇ ਅਟਕੀ ਰਹਿਣੀ ਆ। ਚੱਲ ਆ ਪਾ ਕੱਪੜੇ ਇਕੱਠੇ ਕਰ ਇਹਦੇ।
ਮੈਂ ਕਹਿ ਦਿੰਦੀ ਆ ਫੋਟੋਆਂ ਪਾ। ਉਹਦਾ ਮੈਨੂੰ ਦੱਸੋ ਵੀ ਕੱਪੜੇ ਤਾਂ ਸੋਹਣੇ ਆ ਨਾ?
ਸਾਰੇ ਸੋਹਣੇ ਆ।
ਕੱਪੜੇ ਮੰਮੀ ਬਹੁਤ ਸੋਹਣੇ ਆ, ਪਰ ਮੰਮੀ ਅਗਲੇ ਕਹਿਣ ਹੀ ਨਾ ਵੀ ਆਏ ਨੇ ਤੇ ਹੁਣ ਅੱਜ ਹੀ ਇੰਨਾ ਸਾਰਾ ਕੁਝ ਕਰ ਦੇਣਾ ਇਹਨਾਂ ਨੇ, ਬਾਅਦ ਵਿੱਚ ਭਾਵੇਂ ਕੁਝ ਕਰਨ ਹੀ ਨਾ।
ਲੈ ਆ ਤੇ ਐਵੇਂ ਹੀ ਆ, ਝੁੰਗਾ ਜਿਹਾ ਹੀ ਆ। ਜਦੋਂ ਜਨੇਪਾ ਤੇ ਜਾਵਾਂਗੇ ਪੁੱਤ, ਸੋਨੇ ਦੀ ਚੀਜ਼ ਬਣਾ ਕੇ ਖੜਾਂਗੇ, ਵਧੀਆ ਵਧੀਆ ਸੂਟ ਖੜਾਂਗੇ ਸਾਰੇ।
ਤੇ ਮੰਮੀ ਸਗੋਂ ਤੁਸੀਂ ਅੱਜ ਵੀ ਲਿਆਉਣੇ ਸੀ ਨਾ, ਕੜੇ ਲੈ ਆਉਂਦੇ ਚਾਂਦੀ ਦੇ।
ਆ ਕਾਕੇ ਦੇ ਸੂਟ ਇਦਾਂ ਦੇ ਥੋੜੀ ਖੜਨੇ ਆ।
ਚੱਲ ਮੈਂ ਸੋਚਿਆ ਮੁੜ ਕੇ ਵੱਡੀ ਵੱਡੀ ਚ ਕੀ ਐ, ਮੈਂ ਪਹਿਲਾਂ ਜਾਂਦੇ ਹੀ ਤੇ ਮੁੜ ਕੇ ਬਾਅਦ ਚ ਕਰਾਂਗੇ ਇੱਕ ਵਾਰੀ ਜਦੋਂ ਸਾਰੇ ਰਿਸ਼ਤੇਦਾਰ ਆਏ ਹੋਣਗੇ।
ਨਹੀਂ ਮੰਮੀ, ਏਦਾਂ ਚੰਗੇ ਨਹੀਂ ਲੱਗੀਦਾ। ਜਦੋਂ ਚੱਲ ਸੋਨੇ ਦੀ ਚੀਜ਼ ਬਣਾਉਣੀ ਆ ਤੇ ਹੁਣ ਜਾਂਦੇ ਜਾਂਦੇ ਕੜੇ ਲੈ ਲਿਓ, ਚੰਗੇ ਨਹੀਂ ਲੱਗੀਦਾ ਫਿਰ ਏਦਾਂ। ਅਗਲਿਆਂ ਨੇ ਕਹਿਣਾ ਹੁਣ ਏਦਾਂ ਹੀ ਆ ਗਏ।
ਤੇ ਨਾਲੇ ਇੰਨਾ ਕੀਤਾ ਤੇ ਹੈ ਵਾ, ਮਾਸਾ ਹੋਰ ਸਹੀ, ਉਹਦੇ ਚ ਕੀ ਫਰਕ ਪੈ ਜੇ ਲੱਗਾ ਵਾ ਹੁਣ।
ਦੀ ਤੁਹਾਡੀ ਗੱਲ ਹੈ ਸਿਆਣੀ ਦੋਵਾਂ ਜਾਣੀਆਂ ਦੀ ਹੈ, ਵਾਕਿਆ ਹੀ ਗੱਲ ਤੇ ਸੋਚਣ ਵਾਲੀ ਆ। ਉਹਦੀ ਸੱਸ ਆਖੇ ਨਾ ਵੀ ਮੇਰੇ ਪੋਤੇ ਵਾਸਤੇ ਕੁਛ ਆਂਦਾ ਨਹੀਂ। ਏਦਾਂ ਕਰਦੇ ਆ, ਜਾਂਦੇ ਜਾਂਦੇ ਲੈ ਹੀ ਜਾਵਾਂਗੇ।
ਹਾਂਜੀ। ਤੇ ਨਾਲੇ ਮੰਮੀ ਇੱਕ ਚੀਜ਼ ਹੋਰ ਰਹਿ ਗਈ, ਤੋਲੀਆ ਤੇ ਲਿਆਂਦਾ ਨਹੀਂ ਤੁਸੀਂ।
ਠੀਕ ਵਾ ਨਾ? ਹਾਏ ਹਾਏ, ਉਹੀ ਮੈਂ ਆਨੀ ਆ ਨਾ ਵੀ ਇੱਕ ਜਣਾ ਨਾਲ ਹੋਵੇ ਆ, ਪਿਓ ਤੁਹਾਡਾ ਤੇ ਕੋਈ ਸਲਾਹ ਨਹੀਂ ਦਿੰਦਾ। ਅੱਜ ਜਿੰਨੇ ਕੱਪੜੇ ਲਿਆਂਦੇ ਮੈਂ ਆਪਣੇ ਦਿਮਾਗ ਦੇ ਆਂਦੇ ਆ।
ਤੇ ਹੁਣ ਉਹਨਾਂ ਨੂੰ ਮੰਮੀ ਕੀ ਪਤਾ ਵਾ ਵੀ ਕਿਹੜੀ ਕਿਹੜੀ ਚੀਜ਼ ਚਾਹੀਦੀ ਹੁੰਦੀ, ਕਿਹੜੀ ਨਹੀਂ ਚਾਹੀਦੀ ਹੁੰਦੀ।
ਹੁਣ ਜਾਂਦਿਆਂ ਵੇਖ ਲਿਓ ਨਾ।
ਆਹੋ ਕੋਈ ਨਹੀਂ, ਵੇਖ ਲਾਂਗੇ।
ਜਾਣਾ ਕਦੋਂ ਆ ਵੈਸੇ ਹੁਣ?
ਪਰਸੋਂ ਜਾਵਾਂਗੇ।
ਆਹੋ, ਤੇ ਫਿਰ ਕੱਲ ਲੈ ਆਇਓ ਜਿਹੜਾ ਰਹਿ ਗਿਆ ਸਮਾਨ।
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ ਦੋਵੇਂ ਜਾਣੀਆਂ, ਇਹ ਨਾ ਹੋਵੇ ਤੁਹਾਡੇ ਇਸ਼ਨੇ ਬਿਸ਼ਨੇ ਨਾ ਪੂਰੇ ਹੋਣ। ਟਾਈਮ ਨਾਲ ਤਿਆਰ ਹੋ ਜਿਓ ਤੇ ਟਾਈਮ ਨਾਲ ਚੱਲ ਜਾਣਾ ਆਪਾਂ, ਮੁੜ ਕੇ ਗਰਮੀ ਬੜੀ ਹੋ ਗਈ ਆ।
ਕੋਈ ਗੱਲ ਨਹੀਂ, ਠੀਕ।
ਠੀਕ ਵਾ ਨਾ?
ਤੇ ਆਹ ਤੇ ਮੰਮੀ ਲਿਫਾਫੇ ਲਫੂਫੇ ਕਿੱਥੇ ਨੇ ਇਹਨਾਂ ਦੇ?
ਲਿਫਾਫੇ ਨਾ ਮੈਂ ਨਵੇਂ ਵੀ ਲਿਆਈ ਆ, ਅਲਮਾਰੀ 'ਚ ਪਏ ਆ, ਇਹਨਾਂ ਨੂੰ ਪੈਕ ਕਰ ਲਾ ਸਾਰਿਆਂ ਨੂੰ। ਆ ਪਾਟ ਪੂਟ ਗਏ ਵੇਖਣ ਮੁੱਖਣ ਲੱਗਿਆ ਈ। ਠੀਕ ਆ।
ਚਲੋ ਠੀਕ ਹੈ, ਕੋਈ ਨਹੀਂ ਮੈਂ ਕਰ
ਆਹੋ ਤੇ ਰੱਖੋ ਸਾਰੇ ਪਾ ਪੂ ਕੇ ਐਨ ਚੰਗੀ ਤਰ੍ਹਾਂ ਤੇ ਟਾਈਮ ਦੇ ਨਾਲ ਮੁੜ ਕੇ ਤਿਆਰ ਹੋ ਜਿਓ ਪਰਸੋਂ ਨੂੰ, ਚੰਗਾ?
ਠੀਕ ਹੈ।
ਤੇ ਜਿਹੜੀ ਕੋਈ ਹੋਰ ਮੈਨੂੰ ਚੀਜ਼ ਭੁੱਲ ਗਈ ਆ ਨਾ, ਉਹ ਵੀ ਚੇਤਾ ਕਰ ਲਓ।
ਵੈਸੇ ਜਿੰਨਾ ਕੁ ਸਾਨੂੰ ਪਤਾ ਵਾ ਉਹ ਤੇ ਮੈਂ ਤੁਹਾਨੂੰ ਦੱਸਤਾ ਵਾ, ਤੇ ਬਾਕੀ ਤੁਸੀਂ ਸਿਆਣੇ ਹੋ, ਸਾਡੇ ਨਾਲੋਂ ਵੱਧ ਤੁਹਾਨੂੰ ਪਤਾ ਵਾ।
ਚੱਲ ਪੁੱਤ, ਕੋਈ ਚੀਜ਼ ਭੁੱਲ ਹੀ ਜਾਂਦੀ ਮੈਨੂੰ ਵੀ, ਏਡੀ ਵੀ ਸਿਆਣੀ ਨੀ ਗੀ ਮੈਂ। ਚਲੋ ਆਹ ਰੱਖੋ ਸਾਰਾ ਸਮਾਨ ਚੁੱਕ ਕੇ। ਲੈ ਮਾਮੀਆਂ ਦੀ ਤੇ ਟੌਰ ਹੀ ਬੜੀ ਆ ਹੈ।
ਟੌਰ ਟੂਰ ਮੰਮੀ ਕਾਦੀ ਆ, ਗਰਮੀ ਵੇਖੋ ਹਾਂ ਕਿੰਨੀ ਆ।
ਚੱਲ ਪੁੱਤ, ਗਰਮੀ ਤੇ ਹੁਣ ਰਹਿਣੀ ਰਹਿਣੀ ਆ, ਠੀਕ ਆ ਨਾ? ਪਰ ਆ ਵੀ ਮੇਰੀ ਧੀ ਬੜੀ ਸੋਹਣੀ ਲੱਗਣ ਡਈ ਅੱਜ ਤੇ ਹੈ। ਵੇਖਿਆ ਕਿੱਡੀ ਖੁਸ਼ ਵਾ, ਨਨਾਣ ਦੇ ਪਿੰਡ ਜਾਣਾ ਵਾ ਕਿ ਵੇਖੀ ਸਾਰੇ ਜਾਣੇ ਵੇਂਦੇ ਜਦੋਂ ਮਾਮੀਆਂ ਗਈਆਂ ਬਣ ਠੱਪ ਕੇ ਉੱਥੇ ਹੈ।
ਏਦਾਂ ਹੀ ਆ ਫਿਰ ਮੰਮੀ।
ਆਹੋ ਨਾ ਓਦਾਂ ਤੂੰ ਵਾਲ ਖੁੱਲੇ ਛੱਡੇ ਨਾ, ਤੂੰ ਬਹੁਤੀ ਸੋਹਣੀ ਲੱਗਦੀ ਆ।
ਆਹ ਮੰਮੀ ਤੁਹਾਡਾ ਇਰਾਦਾ ਵਾ ਕਿ ਇਹਨੂੰ ਚੁੱਕ ਕੇ ਹੀ ਘਰ ਲਿਆਈਏ, ਉਹਦੀ ਖੁਸ਼ੀ ਖੁਸ਼ੀ ਚ ਮੇਰਾ ਕਚੁੰਬਰ ਕੱਢ ਦੋ।
ਹਾਏ ਹਾਏ, ਓਦਾਂ ਹੀ ਕਹਿਣ ਡਈ ਆ ਵੀ ਸੋਹਣੀ ਲੱਗਣੀ ਆ।
ਆਹੋ ਪਰ ਮੈਨੂੰ ਮੈਂ ਲੱਗੀ ਮੰਮੀ ਚੂੜਾ ਕਰਨ, ਗਰਮੀ ਬੜੀ ਲੱਗਣ ਦੀ ਆ।
ਓਦਾਂ ਤੂੰ ਕਰ ਲਾ ਜੋ ਕਰਨਾ ਵਾ। ਕਰ ਲਾ ਕਰ ਲਾ, ਗਰਮੀ ਬੜੀ ਆ, ਕਰ ਲਾ ਜੂੜਾ।
ਤੇ ਗੁੱਤ ਕਰ ਲੈਂਦੀ ਹਾਂ,
ਨਹੀਂ ਦੀਦੀ,
ਲੰਬੇ ਵਾਲ ਸੋਹਣੀ ਲੱਗਦੀ ਆ।
ਲੱਗਦੀ ਤੇ ਸੋਹਣੀ ਆ, ਵਾਲ ਖੁੱਲੇ ਵੀ ਸੋਹਣੇ ਲੱਗਦੇ, ਪਰ ਉਹ ਵੀ ਸੱਚੀ ਆ, ਪਸੀਨਾ ਤਾਂ ਉਂਤਰਾ ਓਦਾਂ ਹੀ ਚੋਈ ਜਾਂਦਾ ਵਾ ਤੇ ਕਰਨਾ ਵੀ ਕੀ ਆ ਫਿਰ ਹੈ।
ਹਨਾ?
ਪਰ ਇਹ ਆ ਨਾ ਵੀ ਜਿਹੜਾ ਕੰਮ ਕਰਨਾ ਉਹ ਕਰਨੇ ਹੀ ਪੈਣੇ ਆ, ਏਦਾਂ ਰਿਆਂ ਗੁਜ਼ਾਰਾ ਵੀ ਨੀਗਾ ਹਨਾ।
ਚਲੋ ਕੋਈ ਨੀ।
ਆਹੋ ਤੇ ਪੁੱਤ ਏਦਾਂ ਕਰੋ, ਜਿੱਲੀਆਂ ਨਾ ਫਿਰੋ, ਛੇਤੀ ਕਰੋ, ਫੜੋ ਲਿਫਾਫੇ ਤੇ ਚੱਲੀਏ।
ਕੋਈ ਨੀ ਮੰਮੀ, ਸਾਰੀ ਤਿਆਰੀ ਹੋਈ ਆ, ਬਸ ਆ ਸਿਰ ਸੁਰ ਵਾਲੇ ਤੇ ਚਲੋ।
ਆਹੋ ਆਹੋ ਨਾ ਵਾ ਛੇਤੀ ਕਰ ਹੁਣ, ਐਵੇਂ ਜਿੱਲੀ ਜਿੱਲੀ ਨਾ ਫਿਰ।
ਬਸ ਮੰਮੀ ਮੇਰੇ ਸਿਰ ਤੇ ਹੀ ਟਾਈਮ ਲੱਗਣਾ ਹੈ। ਬਸ ਮੰਮੀ ਇਹਦੇ ਤੇ ਹੀ ਟਾਈਮ ਲੱਗਣਾ ਹੈ ਸਿਰ ਤੇ, ਮੈਂ ਤਾਂ ਹੀ ਪਹਿਲਾਂ ਇਹੋ ਵਾਹੁੰਦੀ ਆ, ਫਿਰ ਕਿੰਨਾ ਟਾਈਮ ਲੱਗ ਜਾਂਦਾ ਵਾ।
ਆਹੋ ਤੇ ਮੈਂ ਵੇਖਾਂ ਤੇਰੇ ਡੈਡੀ ਵੱਲ ਤੇ ਆ ਜਾਓ ਹੁਣ ਫਟਾਫਟ ਹੈਂ।
ਚਲੋ ਫਿਰ।
ਠੀਕ ਆ, ਕੋਈ ਨਹੀਂ।
ਪਤਾ ਨਹੀਂ ਕੀ ਕਰਨ ਡਏ ਮੰਮੀ, ਹੁਣ ਕਿਹਨੂੰ ਡਿੱਕਣ ਡਏ ਹੋ?
ਵੇ ਡੀਕਣਾ ਕਿੰਨੂੰ ਆ? ਆਹ ਵੇਖਾਂ ਮੂੰਹ ਕਰ ਕਰ ਬੈਠੀਆਂ ਸ਼ੀਸ਼ਿਆਂ ਦੇ ਗਾੜੀ, ਇਹਨਾਂ ਨੂੰ ਮਾਸਾ ਨਹੀਂ ਪਤਾ ਲੱਗਦਾ ਵੀ ਗੋਡੇ ਗੋਡੇ ਗਰਮੀ ਆ।
ਓਏ ਆਪ ਆਵਾਜ਼ ਮਾਰ।
ਮੈਂ ਪਹਿਲਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤਿਆਰ ਹੋ ਜਿਓ।
ਵੇ ਮੈਂ ਸਵੇਰ ਦੇ ਮੱਥੇ ਮਾਰਨ ਡਈ ਆ ਵੀ ਟਾਈਮ ਨਾਲ ਨਿਕਲ ਆਓ।
ਸਮਾਨ ਸਮੂਨ ਕਿੱਥੇ ਜਿਹੜਾ ਰੱਖਣਾ ਉਹ ਤੇ ਰੱਖੀਏ ਵਿੱਚ।
ਮੇਰੀ ਗੱਲ ਸੁਣ ਲਾ, ਤੂੰ ਬਹੁ- ਤੂੰ ਤੂੰ ਬਹੁਤੀ ਰੌਲੀ ਨਾ ਪਾ, ਉਹਨਾਂ ਇੱਥੇ ਕਪੱਤ ਪੈ ਜੇ।
ਇਹਨਾਂ ਦੇ ਕੋਲ ਹੀ ਆ ਸਾਰਾ।
ਪਿੰਦਰਾ, ਤੂੰ ਆਵਾਜ਼ ਮਾਰਾ।
ਉਹ ਨਹੀਂ ਨਹੀਂ, ਕੱਪਾ ਨੂੰ ਪਾਉਣਾ ਜੇ,
ਆਹੋ,
ਨਾ ਮੈਂ ਕਪਾਤੀ ਕਰਦੀ ਰਹਿੰਦੀ ਆ,
ਖੁਸ਼ੀ ਦਾ ਮੌਕਾ ਏ।
ਸ਼ਗਨਾਂ ਦਾ ਕੰਮ ਤਾਂ ਮੈਂ ਚੁੱਪ ਕਰ ਜਾ।
ਆਜੋ ਆਜੋ ਗਾਂਹ ਤੁਸੀਂ।
ਤੁਸੀਂ ਮੇਰੇ ਦੁਆਲੇ ਚੜੇ ਰਹਿੰਦੇ ਸਾਰਾ ਦਿਨ। ਆ ਜਾਓ ਆ ਜਾਓ, ਹੁਣ ਨਿਕਲ ਆਓ।
ਆ ਗਈ ਮੰਮੀ, ਹੁਣ ਸਮਾਨ ਰੱਖਣ ਦੇ ਟਾਈਮ ਤੇ ਲੱਗ ਹੀ ਜਾਂਦਾ ਵਾ।
ਰੱਖੋ ਰੱਖੋ ਸਮਾਨ ਫਿਰ ਵਿੱਚ।
ਪਰ ਤੁਹਾਨੂੰ ਜਦੋਂ ਸਵੇਰੇ ਕਿਹਾ ਸੀ ਵੀ ਤਿਆਰ ਟਾਈਮ ਨਾ ਹੋ ਜਿਓ।
ਯਾਰ ਪਿੰਦਰ, ਹੋ ਗਏ ਦੋ ਮਿੰਟ ਲੱਗੇ ਆ, ਐਵੇਂ ਰੌਲਾ ਪਾਈ ਜਾਂਦੇ ਆ।
ਆਹੋ
ਨੀ ਤੁਰੀਆਂ ਕਿੱਧਰ ਜਾਂਦੀਆਂ ਜੇ? ਉਹ ਡਿੱਗੀ ਕਿੱਥੇ ਜਿਹੜਾ ਸਮਾਨ ਬਣਾਇਆ ਕੁੜੀ ਵਾਸਤੇ?
ਮੰਮੀ, ਹੋਰ ਰਸੋਈ ਚ ਪੀ ਜੇ ਫੜ ਲਿਆਓ। ਹਾਂ।
ਵੇਖਾਂ ਕੰਮ ਚੋਰਾਂ ਨਾ ਹੋਣ ਤੇ ਕਿਸੇ ਥਾਂ ਦੀਆਂ। ਮੰਮੀ ਨੂੰ ਕਿਹੋ ਸਾਰੇ ਕੰਮ।
ਕੁੜੀਏ, ਕਿਉਂ ਜਾਣ ਕੇ ਲੇਟ ਹੋਣੀ ਹੈ ਬਹੁਤ ਤੁਸੀਂ ਇਹਦੇ ਵਿੱਚ ਉਹੀ ਗੱਲ ਫਿਰ ਮੁੜ ਮੁੜ ਕਰਾਂ ਮੁੜ ਮੁੜ ਕਰਾਂ।
ਹਾਂ, ਇੱਧਰ ਲਿਆਓ ਫੜਾਓ, ਲਿਆਓ ਫੜਾਓ।
ਵੇਖ ਲਓ, ਸਮਾਨ ਪੂਰਾ ਹੀ ਆ।
ਹਾਂਜੀ ਡੈਡੀ ਜੀ, ਪੂਰਾ ਹੀ ਆ।
ਲੈ ਆ ਵੀ ਰੱਖ ਪਿੰਦਰ,
ਕਾਫੀ ਰੱਖੋ।
ਆਹ ਤਾਂ ਚੁੱਕੀ ਨਹੀਂ ਜਾਣ ਡਈ ਤੇ ਆ ਫੜੋ,
ਚੱਲ ਕੋਈ ਨਹੀਂ।
ਹਾਂ, ਇਦਾਂ ਕਰੋ, ਫੜ ਲਓ ਡੈਡੀ, ਅੱਗੇ ਫੜ ਲਿਓ।
ਉਹ ਨਹੀਂ ਨਹੀਂ, ਇੱਥੇ ਰੱਖ ਯਾਰ ਵਿੱਚ।
ਰੱਖ ਦੇ, ਕੋਈ ਗੱਲ ਨਹੀਂ।
ਚੱਲ
ਚੱਲ ਬਹਿ ਜਾਓ ਹੁਣ, ਵੇਂਦੀਆਂ ਕੀ ਜੇ?
ਚਲੋ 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 ਕੁੜੀਏ, ਬਹੁਤ ਵਿੱਚ।
ਚਲੋ ਡੈਡੀ ਤੁਸੀਂ।
ਡੈਡੀ ਜੀ, ਸੁਨਿਆਰੇ ਦੀ ਦੁਕਾਨ ਤੇ ਖਲੋਣਾ ਜੇ।
ਆ ਵੇਖਿਆ ਨਾ, ਹੁਣ ਰਹਿ ਰਹਿ ਚੇਤੇ ਆਉਂਦੇ। ਪਿੰਦਰਾ, ਇੱਕ ਵਾਰੀ ਆਪ ਪੁੱਛ ਲੈ।
ਕੋਈ ਨਹੀਂ ਡੈਡੀ, ਉਹ ਤਾਂ ਮੈਨੂੰ ਵੀ ਚੇਤਾ ਸੀ ਹੁਣ ਜਿਹੜੀ।
ਯਾਰ, ਇਹਦੇ ਵਿੱਚ ਰਹਿ ਰਹਿ ਚੇਤੇ ਵਾਲੀ ਕਿਹੜੀ ਗੱਲ? ਕਿਹਾ ਚੱਲ ਜਾਂਦੇ ਜਾਂਦੇ ਫੜ ਲਾਂਗੇ।
ਮੇਰੀ ਗੱਲ ਸੁਣ ਲੈ, ਜਦੋਂ ਪੁੱਤ ਕਿਤੇ ਬੂਹੇ ਗਾੜੀ ਚੱਲ ਜੀ ਆ ਨਾ, ਤੇ ਮੁੜ ਕੇ ਭੱਜ ਦੌੜ ਪੈਂਦੀ ਆ ਕਿ ਆਹ ਚੀਜ਼ ਹੈ ਨਹੀਂ, ਆਹ ਨਹੀਂ। ਮੈਂ ਤੁਹਾਨੂੰ ਕੱਲ ਦਾ ਕਹਿਣ ਡਿਆ ਵੀ ਆਹ ਕੰਮ ਕਰ ਲਓ।
ਤਾਂ ਹੀ ਤੇ ਡੈਡੀ ਜੀ ਅਸੀਂ ਘਰੋਂ ਤੁਰਦੇ ਹੀ ਤੁਹਾਨੂੰ ਦੱਸਦੀ ਇਹ ਵਾਲੀ ਗੱਲ। ਅਸੀਂ ਕਿਹਾ ਕਿੱਥੇ ਫੇਰੇ ਮਾਰਦੇ ਰਵਾਂਗੇ ਗਰਮੀ ਦੇ ਵਿੱਚ, ਤਾਂ ਕਰਕੇ ਨਹੀਂ ਆਏ ਕੱਲ।
ਚੱਲ ਕੋਈ ਗੱਲ ਨਹੀਂ ਆ। ਪੈਸੇ ਪੂਸੇ ਦਿੱਤੇ ਉੱਥੇ ਕਿ ਦੇਣ ਵਾਲੇ ਅਜੇ?
ਅਜੇ ਕਿੱਥੋਂ ਦਿੱਤੇ ਆ ਪੈਸੇ? ਆ ਤੇ ਮੈਨੂੰ ਕੁੜੀਆਂ ਨੇ ਸਲਾਹ ਦਿੱਤੀ ਆ ਵੀ ਮੰਮੀ ਚਾਂਦੀ ਦੇ ਕੜੇ ਪਾ ਦਈਏ ਹੈ, ਤੇ ਮੁੜ ਕੇ ਜਨੇਪੇ ਤੇ ਆਪਾਂ ਸੋਨੇ ਦਾ ਕੜਾ ਲੈ ਜਾਂਗੇ, ਤੇ ਤਾਂ ਕਰਕੇ ਕਹਿਣ ਡੀਆਂ ਸੀ, ਇਹੋ ਹੀ ਕਹਿਣ ਡੀਆਂ, ਮੈਂ ਨੀ ਕੁਛ ਵੀ ਆਖਿਆ ਵੀ ਮੇਰੇ ਦੁਆਲੇ ਨਾ ਹੋਇਓ ਹੁਣ।
ਕੋਈ ਗੱਲ ਨਹੀਂ ਮੰਮੀ, ਜਿਹੜੀ ਚੀਜ਼ ਮਰਜ਼ੀ ਪਾ ਲਓ, ਉੱਥੇ ਕਿਹੜੀ ਕੋਈ ਗੱਲ ਆ।
ਚੱਲ ਉਹ ਤਾਂ ਹੁਣ ਪਾਉਣਾ ਹੀ ਆ।
ਲਓ ਜੀ, ਉਤਰੋ। ਹਾਂ, ਇਹ ਇੱਕ ਤੇ ਤੁਸੀਂ ਉਤਰੋ, ਮੈਂ ਡੈਡੀ ਗੱਡੀ ਮੜੀ ਹਨਾ ਸਾਈਡ ਤੇ ਲਾਵਾਂ।
ਲਾ ਲਾ ਇੱਥੇ ਤੇ ਲਾ ਵੀ ਕਿਤੇ ਛਾਵੇਂ ਹੈ।
ਚੱਲ ਆ ਜਾਓ ਕੁੜੀਓ,
ਠੀਕ ਆ, ਠੀਕ ਠੀਕ, ਕੋਈ ਨਹੀਂ।
ਆਹੋ,
ਆ ਜਾਓ। ਵੇ ਪਿੰਦਰ ਰੁਕ ਜਾ ਇੱਕ ਮਿੰਟ, ਸਮਾਨ ਤੇ ਕੱਢ ਲਈਏ।
ਚਲੋ ਫੇਰ ਹੋ ਪਿੱਛੇ ਕਰ।
ਚਲੋ ਕੱਢੋ ਪੁੱਤ, ਆ ਡਿੱਗੀ ਧਿਆਨ ਨਾਲ ਫੜਿਓ, ਘਿਓ ਕਿਤੇ ਵਗ ਨਾ ਜਾਏ।
ਚੱਲ ਕਰ ਦੋ।
ਖੜਕਾਓ ਹਾਂ ਗੇਟ।
ਪਤਾ ਨਹੀਂ ਉਹ
ਇਹਨਾਂ ਨੂੰ ਫੋਨ ਵੀ ਕੀਤਾ ਹੈਗਾ, ਫਿਰ ਵੀ ਗੇਟ ਮਾਰ ਕੇ ਬੈਠੇ ਆ।
ਉਹ ਇਹ ਆ ਨਾ, ਗੇਟ ਹੈ ਉਰੇ ਆ ਤੇ ਘਰ ਤੇ ਉਹ ਕਿੰਨਾ ਦੂਰ ਵਾ, ਤਾਂ ਕਰਕੇ ਦੀਆਂ ਸੁਣਦਾ ਹੋਣਾ।
ਹਾਂ। ਹਾਏ ਹਾਏ, ਸੁਣਨਾ ਤੇ ਚਾਹੀਦਾ ਵਾ ਨਾ।
ਕਿਤੇ ਬੈਲ ਬੂਦ ਨਹੀਂ ਲਾਈ, ਬੰਦਾ ਬੈਲ ਹੀ ਮਾਰ ਲੈਂਦਾ ਵਾ।
ਚੱਲ ਖੜਕਾਓ ਫਿਰ ਇੱਕ ਵਾਰੀ।
ਹੈਂ?
ਆ ਗਏ ਆ ਗਏ। ਲੈ ਨਾਨਕੇ ਆਏ ਆ ਹੈਂ, ਰੁਕ ਜਾ ਫਿਰ ਮੈਨੂੰ ਤੇਲ ਲੈ ਆਉਂਦਾ।
ਵੇਖ ਲੋ ਦਾਦੀ ਨੂੰ ਕਿੰਨਾ ਚਾਅ ਵਾ, ਹੈ ਕਿਤੇ ਫੁੱਲੀ ਨਹੀਂ ਸਮਾਉਣ ਡਈ।
ਤੇ ਹੋਰ ਚਾਅ ਤੇ ਫਿਰ ਹੁੰਦਾ ਹੀ ਆ।
ਵੇਖਾਂ।
ਚਾਹ ਤੇ ਫਿਰ ਏਦਾਂ ਹੀ ਆ ਭੈਣ ਜੀ, ਮਹਾ ਰੱਬ ਨੇ ਸੁਣੀ, ਚਾਅ ਤਾਂ ਹੁੰਦਾ ਹੀ ਆ। ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਚਲੋ ਭੈਣ ਜੀ, ਤੁਹਾਨੂੰ ਭੈਣ ਜੀ ਬਹੁਤੀਆਂ ਬਹੁਤੀਆਂ ਵਧਾਈਆਂ।
ਤੁਹਾਨੂੰ ਭੈਣ ਜੀ ਬਹੁਤੀਆਂ ਬਹੁਤੀਆਂ।
ਸ਼ੁਕਰ ਹੈ ਤੁਹਾਡੇ ਤੇ, ਤੁਹਾਨੂੰ ਵਧਾਈਆਂ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ ਜੀ, ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਤੁਹਾਨੂੰ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਤੁਹਾਡੀ।
ਚਲੋ ਚਲੋ ਗਾ,
ਚਲ ਆਜੋ
ਆ ਜਾ,
ਗਰਮੀ ਬੜੀ ਆ।
ਆਜੋ ਆਜੋ।
ਗਰਮੀ ਬੜੀ, ਆ ਜਾ।
ਨਹੀਂ ਹੋਣੀ।
ਚੱਲ ਤੁਸੀਂ ਬਹੋ ਭੈਣ ਜੀ ਤੇ ਮੈਂ ਪਾਣੀ ਲਿਆਉਂਦੀ ਆ। ਬਹਿ ਜਾਓ ਭਾਜੀ।
ਚਲੋ ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਪੁੱਤ।
ਮੰਮੀ ਸਤਿ ਸ਼੍ਰੀ ਅਕਾਲ। ਡੈਡੀ ਸਤਿ ਸ਼੍ਰੀ ਅਕਾਲ।
ਹੋਰ ਪੱਕੀ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਆਜੋ,
ਆ ਮੈਂ ਸਮਾਨ ਜਿਹਾ ਰੱਖ ਲਿਓ।
ਸਤਿ ਸ਼੍ਰੀ ਅਕਾਲ।
ਰੱਖ ਲਓ, ਰੱਖ ਲਓ, ਕੋਈ ਨਹੀਂ।
ਹੋਰ ਠੀਕ ਆ? ਹਾਂ ਵਧੀਆ, ਤੁਸੀਂ ਸੁਣਾਓ?
ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਤੁਹਾਨੂੰ ਵੀ ਭਾਬੀ।
ਨਹੀਂ ਵੇਖ ਕਿੰਨਾ ਸੋਹਣਾ ਨਾ, ਵੇਖ ਮੈਂ ਤੁਹਾਨੂੰ ਆਂਦੀ ਸੀ ਨਾ, ਤੂੰ ਵੀ ਵੇਖ ਲਾ,
ਅਮਨ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ ਜੀ।
ਓਏ
ਵੇਖ ਲੈ ਕਿੱਡਾ ਸੋਹਣਾ ਵਾ, ਪੂਰਾ ਸਾਡੀ ਅਮਨ ਵਰਗਾ ਹੀ ਆ ਹਨਾ।
ਹੂੰ, ਸਹੀ ਗੱਲ ਆ ਮੰਮੀ। ਹੂੰ,
ਵੀ ਪਿੰਦਰ
ਮੰਮੀ ਤੇ ਕਹਿਣ ਦੇ ਜਸਪਿੰਦਰ ਵਰਗਾ, ਮੈਂ ਨਹੀਂ ਮੇਰੇ ਵਰਗਾ ਵਾ।
ਨਹੀਂ ਨਹੀਂ, ਅਮਨ ਵਰਗਾ ਸੇਮ ਵੇਖ ਲਓ।
ਕਿੱਥੋਂ ਜਸਪਿੰਦਰ ਵਰਗਾ ਵਾ, ਤੇਰੇ ਵਰਗਾ ਵਾ। ਆਹ ਵੇਖ ਗੋਰਾ ਚਿੱਟਾ ਕਿੱਡਾ ਸੋਹਣਾ ਵਾ ਹਨਾ।
ਹੂੰ,
ਆਹ ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀਗੀ ਓਦਾਂ ਨਾ ਪਿੰਦਰ ਵਿੱਚੇ ਵਿੱਚੇ ਮੇਰਾ ਮਨ ਡਰਦਾ ਸੀਗਾ, ਮੈਂ ਕਿਤੇ ਪ੍ਰਾਹੁਣੇ ਦੇ ਰੰਗ ਨਾ ਚੱਲ ਜੇ।
ਉਹ ਮੰਮੀ ਇਦਾਂ ਨਾ ਕਹੋ, ਉਹਦੀ ਸੱਸ ਨੇ ਗੁੱਸਾ ਕਰ ਲੈਣਾ ਜੀ।
ਆਹੋ ਮੰਮੀ ਨਾਲੇ ਰਹਿਣ ਦੋ, ਮੇਰਾ ਪ੍ਰਾਹੁਣਾ ਹੀ ਏਦਾਂ ਨਹੀਂ ਕਹੀਦਾ।
ਲੈ ਦੱਸ, ਮੈਂ ਤੇਰੇ ਪ੍ਰਾਹੁਣੇ ਨੂੰ ਕਹਿਤਾ ਵਾ? ਮੈਂ ਤੇ ਓਦਾਂ ਕਿਹਾ ਵੀ ਨਿਆਣੇ ਗੋਰੇ ਚਿੱਟੇ ਸੋਹਣੇ ਲੱਗਦੇ ਆ, ਸ਼ਦੈਣ ਹੀ ਆ ਤੂੰ ਵੀ ਕਿਤੇ।
ਗੱਡੀ ਸਾਹਮਣੇ ਲਾ ਕੇ ਆਉਣੀ ਸੀ।
ਸਾਹਮਣੇ ਲਾਤੀ ਸੀ, ਮੈਂ ਕਿਹਾ ਚੱਲ ਥਾਂ ਤਾਂ ਹੈਗਾ ਜੀ,
ਅੱਛਾ ਠੀਕ।
ਨਾਲੇ ਓਦਾਂ ਹਨਾ ਅੱਖਾਂ ਅੱਗੇ ਰਹੇਗੀ, ਉੱਪਰ ਆਵਾਜਾਈ ਬੜੀ ਸੀ।
ਆਹੋ।
ਆ ਲਓ ਮੰਮੀ।
ਹੋਰ ਮੰਮੀ ਠੀਕ ਹੈ ਸਾਰੇ? ਸਨੀ ਵੀਰ ਨਹੀਂ ਆਇਆ?
ਫਿਰ ਘਰ ਵੀ ਤੇ ਕਿਸੇ ਨੇ ਰਹਿਣਾ ਸੀ ਨਾ ਪੁੱਤ।
ਹਾਂਜੀ ਤੇ ਆ।
ਮੰਮੀ ਆ ਜਾਂਦਾ ਸਨੀ ਵੀਰ ਵੀ।
ਆ ਤੇ ਜਾਂਦਾ ਪੁੱਤ, ਤੈਨੂੰ ਪਤਾ ਹੀ ਆ ਨਾ ਫਿਰ ਬੂਹੇ ਕਿੱਦਾਂ ਅੰਦਰ ਖੁੱਲੇ ਛੱਡ ਕੇ ਆਉਂਦੇ।
ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਲਿਆਉਂਦੀ ਭੈਣ ਜੀ।
ਠੀਕ ਆ ਭੈਣ ਜੀ।
ਲਿਆ ਮੈਨੂੰ ਮੈਨੂੰ ਵੀ ਚੁਕਾ ਇਹਨਾਂ ਨੂੰ।
ਧਿਆਨ ਨਾਲ।
ਓਦਾਂ ਅਮਨ ਤੂੰ ਠੀਕ ਵਾ ਨਾ?
ਹਾਂ ਮੰਮੀ, ਠੀਕ ਆ ਮੈਂ।
ਪੁੱਤ, ਪ੍ਰਾਹੁਣਾ ਨੀ ਦਿਖਣ ਡਿਆ ਕਿਤੇ, ਕਿੱਥੇ ਗਿਆ ਵਾ?
ਮੰਮੀ ਉਹ ਗਏ ਹੋਣੇ ਆਪਣੇ ਕੰਮ, ਹੁਣ ਤੁਹਾਨੂੰ ਪਤਾ ਉਹਨਾਂ ਨੂੰ ਕੰਮ ਵੀ ਕਿੰਨੇ ਪੈਂਦੇ ਆ।
ਉਹ ਤੇ ਗੱਲ ਠੀਕ ਆ, ਪਰ ਉਹਨੂੰ ਪਤਾ ਨਹੀਂ ਆਪਾਂ ਆਉਣਾ ਅੱਜ।
ਪਤਾ ਤੇ ਹੈ ਹੀ, ਆ ਜਾਂਦੇ, ਕੋਈ ਗੱਲ ਨਹੀਂ, ਆਉਣ ਹੀ ਵਾਲੇ ਹੋਣੇ ਆ।
ਅੱਛਾ ਅੱਛਾ। ਤੇ ਪੁੱਤ, ਇਹ ਸਮਾਨ ਨਾ ਸਾਰਾ ਵਧੀਆ ਤੋਂ ਵਧੀਆ ਲਿਆਂਦਾ ਵਾ।
ਤੇ ਮੰਮੀ ਇਹਨਾਂ ਦੀ ਕੀ ਲੋੜ ਸੀ?
ਕਿਉਂ ਨਹੀਂ ਲੋੜ ਦੱਸ, ਅਸੀਂ ਦਾ ਖਾਲੀ ਹੱਥ ਆਉਣਾ ਹੈਗਾ? ਜਦੋਂ ਮੈਂ ਕਿਹਾ ਤੁਸੀਂ ਕਰੋਗੇ ਨਾ ਜਨੇਪਾ ਪ੍ਰੋਗਰਾਮ ਕਰੋਗੇ ਵੱਡਾ ਜਿਹਾ, ਤੇਰੀ ਸੱਸ ਤੋਂ ਕਹਿੰਦੀ ਸੀ ਨਾ ਵੀ ਵੱਡਾ ਪ੍ਰੋਗਰਾਮ ਕਰਨਾ ਵਾ, ਫੇਰ ਆਪਾਂ ਹੋਰ ਕੁਝ ਸੋਚਿਆ ਵਾ ਵੀ ਫੇਰ ਕੁਝ ਵਧੀਆ ਕਰਾਂਗੇ।
ਚੱਲ ਮੰਮੀ ਰਹਿਣ ਦੇਣਾ ਹੀ ਆ ਵੀ।
ਠੀਕ ਆ ਨਾ? ਆਹੋ, ਆ ਕਾਕੇ ਦਾ ਬਿਸਤਰਾ ਹੀ ਉਹ।
ਮੰਮੀ ਰੁਕ ਜਾਓ ਜੀ, ਸੱਸ ਮੇਰੀ ਨੂੰ ਆ ਲੈਣ ਦੋ, ਫਿਰ ਦਿਖਾਇਓ ਉਹਨਾਂ ਦੇ ਸਾਹਮਣੇ।
ਚੱਲ ਠੀਕ ਆ, ਆ ਲੱਦੇ ਸੱਸ ਤੇਰੀ ਨੂੰ, ਸੱਸ ਦੇ ਸਾਹਮਣੇ ਵਿਖਾਲ ਦਾਂਗੇ।
ਆਹੋ।
ਲਿਆ ਨਾ ਮੈਨੂੰ ਫੜਾ।
ਆਹ ਲਓ ਤੁਸੀਂ ਵੀ ਫੜ ਲਓ।
ਚੁੱਕੋ ਚੁੱਕੋ ਮਾਮੀਆਂ,
ਹਾਂ।
ਧਿਆਨ ਨਾ ਫੜਿਓ,
ਲੈ ਦੱਸ ਮੰਮੀ।
ਸਿਰ ਤੇ ਵਾਲ ਵੀ ਕੋਈ ਨਹੀਂ ਆ।